ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਤੂੰ ਸਮਰਥ ਤੂੰ ਹੈ ਮੇਰਾ ਸੁਆਮੀ, ਸਭ ਕਿਛ ਤੁਮ ਤੇ ਤੂੰ ਅੰਤਰ ਜਾਮੀ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰਹਿ ਜਨ ਕੋਟ। ਰਹਾਉ। ਜੇਤੇ ਜੀ ਤੇਤੇ ਸਭ ਤੇਰੇ, ਤੁਮਰੀ ਕਿਰਪਾ ਤੇ ਸੂਖ ਘਨੇਰੇ। ਜੋ ਕਿਛ ਵਰਤੈ ਸਭ ਤੇਰਾ ਭਾਣਾ, ਹੁਕਮ ਬੂਝੈ ਸੋ ਸੱਚ ਸਮਾਣਾ। ਕਰ ਕਿਰਪਾ ਦੀਜੈ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਧਾਨ। ਕਰ ਕਿਰਪਾ ਦੀਜੈ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਦੇ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਹਨ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰਹਿ ਜਨ ਕੋਟ। ਉਹ ਪਾਰ ਬ੍ਰਹਮ ਵਾਹਿਗੁਰੂ ਅਕਾਲ ਪੁਰਖ ਜੋ ਹੈ ਨਾ, ਸਤਿਗੁਰੂ ਕਹਿੰਦੇ ਪੂਰਨ ਹੈ।
ਜਿਸ ਵੇਲੇ ਸੰਸਾਰ ਨਹੀਂ ਸੀ ਉਸ ਵੇਲੇ ਵੀ ਪੂਰਨ ਸੀ, ਹੁਣ ਵੀ ਹੈ, ਅਗਾਂਹ ਵੀ ਰਹੇਗਾ। ਗੁਰੂ ਅਰਜਨ ਸਾਹਿਬ ਜੀ ਦੇ ਸ਼ਲੋਕ ਹੈ, ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਉਹ ਪੂਰਾ ਹੈ ਤੇ ਪੂਰੇ ਦੇ ਨਾਲ ਹੀ ਸਤਿਗੁਰੂ ਨੇ ਸਾਨੂੰ ਜੋੜਿਆ। ਸਤਿਗੁਰੂ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਹੁਣ ਇੱਕ ਸਵਾਲ ਪੈਦਾ ਵੀ ਅਧੂਰੇ ਵੀ ਹੁੰਦੇ ਆ, ਅਧੂਰੇ ਬਹੁਤ ਆ ਸੰਸਾਰ ਦੇ ਵਿੱਚ। ਸਤਿਗੁਰੂ ਨੇ ਸਾਨੂੰ ਪੂਰਨ ਦੇ ਨਾਲ ਜੋੜਿਆ, ਜਿਹੜਾ ਪਰਮੇਸ਼ਰ ਪੂਰਾ ਹੈ। ਤੇ ਸਤਿਗੁਰੂ ਕਹਿੰਦੇ ਭਾਈ ਜਿਹੜੇ ਪ੍ਰਭੂ ਦੇ ਪਿਆਰੇ ਆ, ਉਹਦੇ ਆਸਰੇ ਆਪਣਾ ਜੀਵਨ ਬਤੀਤ ਕਰਦੇ ਹਨ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰੇ ਜਨ ਕੋਟ। ਕੋਟ ਦਾ ਇੱਥੇ ਅਰਥ ਹੈ ਕਰੋੜਾਂ ਹੀ, ਗਿਣਤੀ ਕੋਈ ਨਹੀਂ, ਅਣਗਿਣਤ ਹੀ ਤੇਰੀ ਸ਼ਰਨ ਵਿੱਚ ਆ ਕੇ ਉਹਨਾਂ ਦਾ ਉਧਾਰ ਹੋ ਗਿਆ। ਇੱਕ ਬੰਦਾ ਨਾ ਬੜਾ ਦੁਖੀ ਸੀ, ਬੜੀ ਜਗ੍ਹਾ ਭਟਕ ਰਿਹਾ ਸੀ, ਪਰ ਇੱਕ ਦਿਨ ਕਿਸੇ ਗੁਰਦੁਆਰੇ ਦੇ ਸਾਹਮਣੇ ਦੀ ਨਿਕਲਿਆ ਤੇ ਕੰਨਾਂ ਦੇ ਵਿੱਚ ਆਵਾਜ਼ ਪਈ। ਉਹ ਭਾਲ ਕਰ ਰਿਹਾ ਸੀ ਕਿ ਮੈਨੂੰ ਸੁੱਖ ਮਿਲ ਜਾਏ, ਕਿਉਂਕਿ ਸੁੱਖ ਦੇ ਕਰਕੇ ਮਨੁੱਖ ਦੁੱਖ ਸਹੇੜ ਲੈਂਦਾ ਕਈ ਵੇਲੇ। ਸਤਿਗੁਰੂ ਕਹਿੰਦੇ ਬਾਣੀ ਵਿੱਚ ਕਹਿੰਦੇ ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਕਦੇ ਇੱਧਰ ਗਿਆ, ਕਦੇ ਭਟਕ ਗਿਆ, ਬਹੁਤ ਭਟਕਿਆ, ਤੇ ਹੁਣ ਚਾਹੁੰਦਾ ਕਿ ਮੈਨੂੰ ਸਦੀਵੀ ਸੁੱਖ ਮਿਲ ਜਾਏ, ਜਿਹੜਾ ਸੁੱਖ ਕਦੇ ਖਤਮ ਹੋਣ ਵਾਲਾ ਨਹੀਂ। ਤੇ ਉਹਦੇ ਕੰਨਾਂ ਦੇ ਵਿੱਚ ਸਾਧ ਸੰਗਤ ਜੀ ਆਵਾਜ਼ ਪਈ, ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਵੀ ਜੇ ਸਦੀਵੀ ਸੁੱਖ ਚਾਹੀਦਾ ਨਾ, ਫਿਰ ਗੁਰੂ ਦੀ ਸ਼ਰਨ ਵਿੱਚ ਆਓ। ਜੋ ਸੁਖ ਕੋ ਚਾਹੇ ਸਦਾ ਸਰਣ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਗੁਰੂ ਸੰਗਤ ਜੀ, ਇਹ ਜਿਹੜਾ ਸਾਨੂੰ ਮਨੁੱਖਾ ਜਨਮ ਮਿਲਿਆ ਨਾ, ਇਹਨੂੰ ਦੁਰਲਭ ਕਹਿੰਦੇ ਆ। ਦੁਰਲਭ ਮਤਲਬ ਜਿਹੜੀ ਚੀਜ਼ ਕਠਿਨਾਈ ਦੇ ਨਾਲ ਮਿਲਦੀ, ਬੜੀ ਮੁਸ਼ਕਲ ਨਾਲ ਮਿਲਿਆ, ਤੇ ਇਹਦੇ ਵਿੱਚ ਸਾਨੂੰ ਸਦੀਵੀ ਸੁੱਖ ਚਾਹੀਦਾ।
ਫਿਰ ਉਹ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਆ ਗਿਆ ਤੇ ਕੀਰਤਨ ਹੋ ਰਿਹਾ ਸੀ ਤੇ ਸ਼ਬਦ ਪੜ੍ਹਿਆ ਜਾ ਰਿਹਾ ਸੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਹੇ ਸਤਿਗੁਰੂ, ਤੇਰੀ ਸ਼ਰਨ ਵਿੱਚ ਆਉਣ ਦੇ ਨਾਲ ਮਿਲਦਾ ਕੀ? ਕਹਿੰਦੇ ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਤੇ ਜਿੱਦਣ ਸੱਚਮੁੱਚ ਆ ਗਿਆ ਨਾ ਸ਼ਰਨ ਵਿੱਚ, ਫਿਰ ਦੂਸਰਾ ਨਹੀਂ ਦਿਖਦਾ। ਅਵਰ ਨਾ ਸੂਝੇ ਦੂਜੀ ਠਾਹਰ, ਠਾਹਰ ਮਤਲਬ ਕਹਿੰਦੇ ਟਿਕਾਣਾ, ਫਿਰ ਦੂਸਰਾ ਟਿਕਾਣਾ ਭੁੱਲ ਜਾਂਦਾ। ਅਵਰ ਨਾ ਸੂਝੇ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੋ ਉਬਾਰੀ। ਤੇ ਸਮਝ ਆਈ, ਮੇਰਾ ਸਤਿਗੁਰੂ ਸਦਾ ਬਖਸ਼ਿੰਦ ਹੈ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਆਧਾਰ ਕਹਿੰਦੇ ਸਹਾਰਾ, ਸਾਰਿਆਂ ਦਾ ਸਹਾਰਾ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲਿਓ ਇਹ ਬਾਤ। ਸਤਿਗੁਰੂ ਕਹਿੰਦੇ ਉਹਦੀ ਸ਼ਰਨ ਵਿੱਚ ਪਤਾ ਨਹੀਂ ਕਿੰਨਿਆਂ ਦਾ ਉਧਾਰ ਹੋ ਗਿਆ, ਕਰੋੜਾਂ ਹੀ ਗਿਣਤੀ ਕੋਈ ਨਹੀਂ, ਕਿਉਂਕਿ ਪਾਰ ਬ੍ਰਹਮ ਪੂਰਨ ਹੈ। ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ, ਕਿਸੇ ਗੁਰੂ ਨੇ ਨਹੀਂ ਆਖਿਆ ਸਾਡੀ ਪੂਜਾ ਕਰੋ। ਕਹਿੰਦੇ ਆਓ ਮੈਂ ਤੁਹਾਨੂੰ ਪਰਮੇਸ਼ਰ ਨਾਲ ਜੋੜਦਾ, ਅਕਾਲ ਪੁਰਖ ਨਾਲ ਜੋੜਦਾ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰਹਿ ਜਨ ਕੋਟ ਰਹਾਉ। ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਮਰੱਥ ਹੈ। ਆਪਾਂ ਪੜ੍ਹਦੇ ਨਾ ਸਾਧ ਸੰਗਤ ਜੀ, ਆਪ ਜੀ ਵੀ ਪੜ੍ਹਦੇ ਹੋ। ਸਤਿਗੁਰੂ ਕਹਿੰਦੇ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰ। ਵੀ ਜਿਹੜਾ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਹੈ, ਫਿਰ ਅਸੀਂ ਉਹਨੂੰ ਕਿਉਂ ਵਿਸਾਰ? ਅੱਜ ਦਾ ਹੁਕਮਨਾਮਾ ਵੀ ਅੰਮ੍ਰਿਤ ਵੇਲੇ ਦਾ ਸਤਿਗੁਰੂ ਨੇ ਬਖਸ਼ਿਆ। ਕਹਿੰਦੇ ਸਭ ਜਗ ਜਿਨੇ ਉਪਾਇਆ ਭਾਈ, ਕਰਨ ਕਾਰਨ ਸਮਰੱਥ। ਉਹ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਰੱਖਦਾ ਹੈ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਤੂੰ ਬਹੁਤ ਵੱਡਾ ਹੈ। ਅੱਜ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਹੈ। ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ। ਜਿਹੜੇ ਅਫਗਾਨਾਂ ਤੋਂ ਅੱਜ ਵੀ ਦੁਨੀਆ ਡਰਦੀ ਹੈ, ਜਮਰੌਦ ਤੱਕਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਉਹਦੇ ਰਾਜ ਨੂੰ ਦਰਬਾਰੇ ਖਾਲਸਾ ਕਿਹਾ ਜਾਂਦਾ ਸੀ, ਸਰਕਾਰੇ ਖਾਲਸਾ ਕਿਹਾ ਜਾਂਦਾ।
ਅੰਗਰੇਜ਼ਾਂ ਦੇ ਪੈਰ ਨਹੀਂ ਟਿਕੇ ਸੀ, ਉਸ ਦੇ ਜਾਣ ਤੋਂ ਬਾਅਦ ਹੀ ਅੰਗਰੇਜ਼ ਪੰਜਾਬ ਦੇ ਵਿੱਚ ਕਬਜ਼ਾ ਕਰ ਸਕੇ। ਤੇ ਉਹਦੇ ਜਿਹੜਾ ਜਨਮ ਹੋਇਆ ਨਾ ਸਾਧ ਸੰਗਤ ਜੀ, ਉਹਦੇ ਪਿੱਛੇ ਬੜੀ ਵੱਡੀ ਕਹਾਣੀ ਹੈ। ਇੱਕ ਰਾਜਾ ਸੀ ਜੀਂਦ, ਆਪਾਂ ਹਰਿਆਣੇ ਵਿੱਚ ਪੈਂਦਾ ਜੀਂਦ, ਤੇ ਉਹ ਇੱਕ ਰਿਆਸਤ ਸੀ ਤੇ ਉਹਦਾ ਰਾਜਾ ਸੀ ਰਾਜਾ ਗਜਪਤ ਸਿੰਘ। ਤੇ ਉਹ ਗੱਡੇ ਭਰ ਕੇ ਨਾ ਰਾਸ਼ਨ ਦੇ ਨਾਲ ਹੀ ਪਿੰਡ ਬਡਰੁੱਖਾ ਪਿੰਡ ਦੇ ਵਿੱਚ ਗੁਰਮਤਿ ਦੀਵਾਨ ਚੱਲ ਰਹੇ ਸੀ ਗਿਆਨੀ ਗੁੱਦਰ ਸਿੰਘ ਜੀ। ਉੱਥੇ ਚਲਾ ਗਿਆ ਤੇ ਕਹਿਣ ਲੱਗਾ ਕਿ ਮੈਂ ਰਾਸ਼ਨ ਲੈ ਕੇ ਆਇਆ ਤੇ ਗੁਰੂ ਕੇ ਲੰਗਰ ਚੱਲ ਰਹੇ ਆ, ਤੇ ਇਹ ਰਾਸ਼ਨ ਤੁਸੀਂ ਇੱਥੇ ਪ੍ਰਵਾਨ ਕਰੋ। ਗਿਆਨੀ ਗੁੱਦਰ ਸਿੰਘ ਨੇ ਆਖਿਆ ਵੀ ਤੇਰਾ ਰਾਸ਼ਨ ਗੁਰੂ ਘਰ ਪ੍ਰਵਾਨ ਨਹੀਂ ਹੋ ਸਕਦਾ। ਕਹਿਣ ਲੱਗਾ ਜੀ ਕਿਉਂ? ਕਹਿਣ ਲੱਗੇ ਤੇਰੇ ਘਰ ਦੋ ਦਿਨ ਪਹਿਲਾਂ ਇੱਕ ਬੱਚੀ ਨੇ ਜਨਮ ਲਿਆ ਤੇ ਤੂੰ ਉਸ ਬੱਚੀ ਨੂੰ ਜੀਂਦਿਆਂ ਹੀ ਧਰਤੀ ਦੇ ਵਿੱਚ ਦੱਬ ਦਿੱਤਾ। ਜਾਂ ਉਸ ਪਹਿਲਾਂ ਬੱਚੀ ਨੂੰ ਕੱਢ, ਉਹਦੇ ਉੱਪਰ ਕੌਮ ਦਾ ਭਵਿੱਖ ਖੜਾ ਹੈ। ਦੋ ਦਿਨ ਹੋ ਗਏ ਸੀ ਬੱਚੀ ਨੂੰ ਮਿੱਟੀ ਦੇ ਵਿੱਚ ਦੱਬ ਦਿੱਤਾ ਸੀ। ਅੱਜ ਜੰਮਣ ਤੋਂ ਪਹਿਲਾਂ ਮਸ਼ੀਨਾਂ ਨਾਲ ਮਾਰ ਦਿੰਦੇ ਆ, ਅੱਗੇ ਜਦੋਂ ਬੱਚਾ ਜੰਮ ਜਾਂਦਾ ਸੀ ਉਸ ਵੇਲੇ ਬਾਅਦ ਚ ਮਾਰ ਦਿੰਦੇ ਸੀ। ਤੇ ਉਹ ਰਾਜਾ ਗੁੱਦਰ ਰਾਜਾ ਗਜਪਤ ਸਿੰਘ ਵਾਪਸ ਗਿਆ ਤੇ ਉਸ ਖੇਤ ਵਿੱਚ ਜਾ ਕੇ ਉਸ ਨੂੰ ਮਿੱਟੀ ਪੱਟੀ, ਉਸ ਮਟਕੇ ਦੇ ਵਿੱਚ, ਉਸ ਘੜੇ ਦੇ ਵਿੱਚ ਬੱਚੀ ਨੂੰ ਪਾ ਕੇ ਦੱਬ ਦਿੱਤਾ ਸੀ। ਤੇ ਜਦੋਂ ਉਹ ਮਟਕਾ ਕੱਢਿਆ, ਆ ਸਤਿਗੁਰੂ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਪ੍ਰਭ ਭਾਵੈ ਬਿਨ ਸਾਸ ਤੇ ਰਾਖੇ, ਅੰਗੂਠਾ ਚੁੰਘ ਰਹੀ ਸੀ। ਤੇ ਜਦੋਂ ਉਹਨੂੰ ਬਾਹਰ ਕੱਢਿਆ, ਬੱਚੀ ਵੱਡੀ ਹੋਈ, ਬੱਚੀ ਦਾ ਨਾਮ ਰੱਖਿਆ ਰਾਜ ਕੌਰ। ਜਦੋਂ ਵੱਡੀ ਹੋਈ ਉਹਦਾ ਵਿਆਹ ਕੀਤਾ ਮਹਾ ਸਿੰਘ ਦੇ ਨਾਲ, ਪੁੱਤਰ ਪੈਦਾ ਹੋਇਆ ਮਹਾਰਾਜਾ ਰਣਜੀਤ ਸਿੰਘ। ਮਹਾਰਾਜਾ ਰਣਜੀਤ ਸਿੰਘ ਦੀ ਮਾਂ ਸੀ। ਜੇ ਉਹ ਮਾਂ ਹੀ ਮਰ ਜਾਂਦੀ ਤੇ ਮਹਾਰਾਜਾ ਰਣਜੀਤ ਸਿੰਘ, ਸਾਡੀ ਕੌਮ ਦਾ ਇਤਿਹਾਸ ਹੀ ਹੋਰ ਹੋਣਾ ਸੀ। ਕਿੱਡੀ ਵੱਡੀ ਸਾਨੂੰ ਸੇਧ ਮਿਲੇ, ਕਿਉਂਕਿ ਸਤਿਗੁਰ ਦੇ ਘਰ ਵਿੱਚ ਕਹਿੰਦੇ ਆ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾ। ਵੈਸੇ ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਨਾਮ ਜਿਹੜਾ ਸੀ ਉਹ ਬੁੱਧ ਸਿੰਘ ਸੀ, ਮਾਂ ਬਾਪ ਨੇ ਰੱਖਿਆ ਸੀ। ਬਾਰਾਂ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਭਾਈ ਮਹਾ ਸਿੰਘ ਦੇ ਨਾਲ ਯੁੱਧ ਦੇ ਵਿੱਚ ਗਿਆ। ਯੁੱਧ ਚੱਲ ਰਿਹਾ ਤੇ ਮਹਾ ਸਿੰਘ ਦੀ ਤਬੀਅਤ ਖਰਾਬ ਹੋ ਗਈ। ਬਾਰਾਂ ਸਾਲ ਦੇ ਆਪਣੇ ਬੇਟੇ ਨੂੰ ਆਖਿਆ, ਬੁੱਧ ਸਿੰਘ ਨੂੰ, ਕਹਿਣ ਲੱਗਾ ਪੁੱਤਰ ਹੁਣ ਤੂੰ ਕਮਾਨ ਸੰਭਾਲ ਲੈ। ਉਹਨੇ ਬੜੇ ਜੌਹਰ ਦਿਖਾਏ ਉਸ ਜੰਗ ਦੇ ਵਿੱਚ ਤੇ ਉਹਨੇ ਇੱਕ ਮੁਗਲ ਜਰਨੈਲ ਦਾ ਧੜ ਦੇ ਨਾਲ ਉਹ ਸਿਰ ਅਲੱਗ ਕਰ ਦਿੱਤਾ। ਮਹਾ ਸਿੰਘ ਬੜਾ ਖੁਸ਼ ਹੋਇਆ ਸੀ। ਉਦੋਂ ਤੋਂ ਬਾਅਦ ਉਹਦਾ ਨਾਮ ਬੁੱਧ ਸਿੰਘ ਦਾ ਨਾਮ ਰਣਜੀਤ ਸਿੰਘ ਰੱਖ ਦਿੱਤਾ।
ਤੇ ਜਿਨ੍ਹਾਂ ਨੇ ਇਸ ਗੱਲ ਤੇ ਭਰੋਸਾ ਕੀਤਾ ਕਿ ਤੂੰ ਸਮਰੱਥ ਹੈ, ਮੇਰਾ ਮਾਲਕ ਜਿਹੜਾ ਨਾ ਵਾਹਿਗੁਰੂ ਬਹੁਤ ਵੱਡਾ ਸਮਰੱਥ ਹੈ। ਸਭ ਕਹਿੰਦੇ ਤੂੰ ਸਮਰੱਥ, ਤੂੰ ਹੈ ਮੇਰਾ ਸੁਆਮੀ। ਸੁਆਮੀ ਦਾ ਅਰਥ ਹੁੰਦਾ ਮਾਲਕ। ਤੂੰ ਸਮਰੱਥ, ਤੂੰ ਹੈ ਮੇਰਾ ਸੁਆਮੀ, ਸਭ ਕੁਛ ਤੁਮ ਤੇ। ਆ ਜੋ ਕੁਛ ਹੈ ਨਾ ਉਹਦੇ ਕੋਲ, ਉਹਦੇ ਤੋਂ ਹੋਇਆ, ਉਹਨੇ ਬਣਾਇਆ ਸਾਰਾ। ਸਭ ਕਿਛ ਤੁਮ ਤੇ, ਤੂੰ ਅੰਤਰ ਜਾਮੀ। ਤੇ ਉਹ ਅੰਤਰਜਾਮੀ ਆ ਪ੍ਰਮਾਤਮਾ। ਸਭ ਕਿਛ ਤੁਮ ਤੇ, ਤੂੰ ਅੰਤਰਜਾਮੀ, ਉਹ ਜਾਣਦਾ ਹੈ। ਇਹ ਨਹੀਂ ਕਿ ਰੱਬ ਭੁੱਲ ਗਿਆ ਪੈਦਾ ਕਰਕੇ। ਮਹਾਰਾਜ ਕਹਿੰਦੇ ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਅਦਾ। ਉਹ ਤੇਰੇ ਅੰਦਰਲੀ ਗੱਲ ਨੂੰ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ। ਸਭ ਕਿਛ ਤੁਮ ਤੇ, ਤੂੰ ਅੰਤਰ ਜਾਮੀ, ਪਾਰ ਬ੍ਰਹਮ ਪੂਰਨ ਜਨ ਓਟ। ਪਾਰ ਬ੍ਰਹਮ ਜਿਹੜਾ ਨਾ ਅਕਾਲ ਪੁਰਖ ਪੂਰਨ ਹੈ। ਤੇਰੀ ਸ਼ਰਨ ਉਧਰੇ ਜਨ ਕੋਟ। ਤੇਰੀ ਸ਼ਰਨ ਵਿੱਚ ਆ ਕੇ ਅਨੇਕਾਂ ਦਾ ਉਧਾਰ ਹੋ ਗਿਆ, ਗਿਣਤੀ ਕੋਈ ਨਹੀਂ ਹੈ। ਰਹਾਉ। ਜੇਤੇ ਜੀ ਤੇਤੇ ਸਭ ਤੇਰੇ। ਕਈ ਵੇਲੇ ਨਾ ਇਸ ਸ਼ਬਦ ਨੂੰ ਆਪਾਂ ਪੜ੍ਹਦੇ ਹਾਂ, ਜੱਜੇ ਨੂੰ ਬਿਹਾਰੀ ਐਲੇ ਨੂੰ ਜੀਆ ਪੜ੍ਹ ਦਿੰਦੇ ਆਮ ਕਰਕੇ ਕਈ ਲੋਕ ਪੜ੍ਹਦੇ, ਪਰ ਸਾਨੂੰ ਰੋਜ਼ ਬਾਣੀ ਦੇ ਵਿੱਚ ਸਮਝ ਆਉਂਦੀ। ਕਹਿੰਦੇ ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰ। ਜਿੱਥੇ ਜੀਆਂ ਲਿਖਿਆ ਉੱਥੇ ਜੀਆਂ ਲਿਖਿਆ, ਜਿੱਥੇ ਜੀ ਲਿਖਿਆ ਉੱਥੇ ਜੀ ਪੜ੍ਹਨਾ। ਜੇਤੇ ਜੀ ਤੇਤੇ ਸਭ ਤੇਰੇ, ਜਿੰਨੇ ਜੀਵ ਜੰਤ ਹੈ ਨਾ ਸਾਰੇ ਸਤਿਗੁਰੂ ਤੂੰ ਪੈਦਾ ਕੀਤੇ। ਤੁਮਰੀ ਕਿਰਪਾ ਤੇ ਸੂਖ ਘਨੇਰੇ, ਤੇਰੀ ਕਿਰਪਾ ਤੇ ਘਨੇਰੇ ਕਹਿੰਦੇ ਬਹੁਤ ਜ਼ਿਆਦੇ ਸੁੱਖ ਮਿਲਦੇ ਆ। ਰੋਜ਼ ਆਪਾਂ ਪੜ੍ਹਦੇ ਹਾਂ ਸਤਿਗੁਰੂ ਦੇ ਸਾਹਮਣੇ ਖੜੇ ਹੋ ਕੇ। ਸੁਖਮਨੀ ਸਾਹਿਬ ਦਾ ਪਤਾ ਹੈ ਤੂੰ ਠਾਕੁਰ, ਉਹ ਵੀ ਇੱਕ ਕਿਸਮ ਦੀ ਅਰਦਾਸ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਬੰਦਾ ਜਿਸ ਵੇਲੇ ਅਰਦਾਸ ਕਰਦਾ ਨਾ, ਹੱਥ ਜੋੜ ਕੇ ਆਪਾਂ ਜਦੋਂ ਅਰਦਾਸ ਕਰਦੇ ਹਾਂ, ਅੱਧਾ ਬੰਦਾ ਨਿਮਰਤਾ ਦੇ ਵਿੱਚ ਆ ਜਾਂਦਾ, ਹੱਥ ਜੋੜਨੇ ਔਖੇ। ਜਦੋਂ ਇਸ ਭਾਵ ਨੂੰ ਸਮਝਾਂਗੇ, ਗੁਰੂ ਮਹਾਰਾਜ ਕੀ ਕਹਿੰਦੇ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ, ਇਹ ਜਿੰਦ ਇਹ ਸਰੀਰ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਇੱਥੇ ਵੀ ਸਤਿਗੁਰੂ ਕਹਿੰਦੇ ਜੇਤੇ ਜੀ ਤੇਤੇ ਸਭ ਤੇਰੇ, ਤੁਮਰੀ ਕਿਰਪਾ ਤੇ ਸੂਖ ਘਨੇਰੇ। ਜੋ ਕਿਛ ਵਰਤੈ ਸਭ ਤੇਰਾ ਭਾਣਾ। ਜੋ ਵੀ ਵਰਤ ਰਿਹਾ ਸਭ ਕੁਝ ਸਤਿਗੁਰੂ ਤੇਰਾ ਹੁਕਮ ਹੈ। ਵੈਸੇ ਨਾ ਆਪਾਂ ਭਾਣੇ ਸ਼ਬਦ ਨੂੰ ਕਹਿੰਦੇ ਵੀ ਜਦੋਂ ਕਹਿੰਦੇ ਕੋਈ ਮਰ ਗਿਆ ਨਾ, ਫਿਰ ਕਹਿੰਦੇ ਭਾਣਾ ਵਰਤ ਗਿਆ। ਪਰ ਗੁਰਬਾਣੀ ਪੜ੍ਹੋ, ਰੋਜ਼ ਆਪਾਂ ਨਿਤਨੇਮ ਦੇ ਵਿੱਚ ਪੜ੍ਹਦੇ ਹਾਂ। ਗੁਰੂ ਅਮਰਦਾਸ ਜੀ ਕਹਿੰਦੇ ਆ, ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਭਾਣੇ ਦਾ ਅਰਥ ਹੁੰਦਾ ਹੁਕਮ, ਉਹਦੀ ਰਜ਼ਾ। ਜੋ ਕੁਛ ਵਰਤ ਰਿਹਾ ਨਾ ਉਹਦੇ ਹੁਕਮ ਦੇ ਵਿੱਚ ਹੋ ਰਿਹਾ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੇ ਜੇ ਬੁਝੈ, ਬੁੱਝੇ ਦਾ ਅਰਥ ਹੁੰਦਾ ਸਮਝ ਲੈਂਦਾ, ਤਾਂ ਹਉਮੈ ਕਹੇ ਨਾ। ਜੋ ਕੁਛ ਵਰਤ ਰਿਹਾ ਉਹ ਪ੍ਰਮਾਤਮਾ ਅਕਾਲ ਪੁਰਖ ਦੀ ਰਹਿਮਤ ਨਾਲ ਹੋ ਰਿਹਾ। ਜੋ ਕਿਛ ਵਰਤੈ ਸਭ ਤੇਰਾ ਭਾਣਾ, ਹੁਕਮ ਬੂਝੈ, ਜਿਹੜਾ ਹੁਕਮ ਸਮਝ ਲੈਂਦਾ ਸੋ ਸੱਚ ਸਮਾਣਾ। ਹੁਣ ਦੇਖੋ ਇੱਥੇ ਸੱਚ ਦੇ ਚੱਚੇ ਨੂੰ ਸਿਹਾਰੀ ਹੈ, ਉਹ ਸੱਚ ਦੇ ਵਿੱਚ ਸਮਾ ਜਾਂਦਾ ਜਿਹੜਾ ਹੁਕਮ ਸਮਝ ਲੈਂਦਾ। ਹੁਕਮ ਬੂਝੈ ਸੋ ਸੱਚ ਸਮਾਣਾ, ਉਹਦੇ ਉੱਪਰ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਫਿਰ ਉਹ ਨਾ ਮੁਥਾਜ ਨਹੀਂ ਬਣਦਾ। ਅਸੀਂ ਰੋਜ਼ ਪੜ੍ਹਦੇ ਹਾਂ, ਮੰਨੇ ਨਾਨਕ ਭਵੇ ਨਾ ਭਿੱਖ। ਜਿਹੜਾ ਮੰਨ ਲੈਂਦਾ ਨਾ ਉਹ ਭਿਖਾਰੀ ਨਹੀਂ ਬਣਦਾ, ਉਹ ਸਤਿਗੁਰੂ ਨੂੰ ਆਪਣਾ ਸਭ ਕੁਝ ਸਮਝਦਾ ਹੈ। ਬਹਾਦਰ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੀ ਇੱਕ ਬਹੁਤ ਸਾਨੂੰ ਸਿੱਖਿਆ ਦਾਇਕ ਸਾਖੀ ਮਿਲਦੀ ਵੀ ਗੁਰੂ ਤੇ ਕਿੰਨਾ ਭਰੋਸਾ ਹੋਣਾ ਚਾਹੀਦਾ ਹੈ। ਬਹਾਦਰ ਸ਼ਾਹ ਦੀ ਤਖਤਪੋਸ਼ੀ ਹੋਈ ਆਗਰੇ ਦੇ ਵਿੱਚ। ਆਗਰੇ ਵਿੱਚ ਵੀ ਲਾਲ ਕਿਲ੍ਹਾ ਹੈ। ਇਹਨਾਂ ਦੇ ਤਿੰਨ ਚਾਰ ਜਿਹੜੇ ਤਖਤ ਨਸ਼ੀਨੀ ਜਿੱਥੇ ਹੋਏ ਨਾ, ਇਹ ਚਾਰ ਇਹਨਾਂ ਦੇ ਬਹੁਤ ਵੱਡੇ ਤਖਤ ਹੈ। ਇੱਕ ਦਿੱਲੀ ਦਾ, ਇੱਕ ਲਾਹੌਰ ਦਾ, ਇੱਕ ਆਗਰੇ ਦਾ, ਇੱਕ ਕਲਾਨੌਰ। ਕਲਾਨੌਰ ਗੁਰਦਾਸਪੁਰ ਦੇ ਕੋਲ ਸੀ, ਜਿੱਥੇ ਅੱਜ ਵੀ ਨਿਸ਼ਾਨੀਆਂ ਮਿਲਦੀਆਂ, ਜਿੱਥੇ ਅਕਬਰ ਨੇ ਤਾਜਪੋਸ਼ੀ ਲਈ ਸੀ, ਜਿੱਥੇ ਅਕਬਰ ਤਖਤ ਤੇ ਬੈਠਾ।
ਆਗਰੇ ਦੇ ਵਿੱਚ ਤਖਤ ਨਸ਼ੀਨ ਹੋਇਆ ਬਹਾਦਰ ਸ਼ਾਹ। ਮਹਾਰਾਜ ਸਤਿਗੁਰੂ ਜੀ ਨੂੰ ਉਹਨੇ ਬੁਲਾਇਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਰਾਜ ਮਿਲਿਆ ਸੀ। ਦੇਖੋ ਇਤਿਹਾਸ ਦੀ ਵਿਲੱਖਣਤਾ। ਉਹਦਾ ਪਿਤਾ ਬਹਾਦਰ ਸ਼ਾਹ ਦਾ ਪਿਤਾ ਔਰੰਗਜ਼ੇਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਦਾ ਹੈ ਤੇ ਸਤਿਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਦੇ ਪੁੱਤਰ ਨੂੰ ਤਖਤ ਤੇ ਬਿਠਾ ਰਹੇ ਤੇ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਤਖਤ ਮਿਲਿਆ। ਉਹਨੇ ਸ਼ੁਕਰ ਕੀਤਾ ਸਤਿਗੁਰੂ ਜੀ ਦਾ। ਮਹਾਰਾਜ ਜੀ ਆਏ ਸੀ ਤੇ ਸਤਿਗੁਰੂ ਨੂੰ ਉਹਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਸਿੱਧਾ ਘੋੜਾ ਲੈ ਕੇ ਜਿੱਥੇ ਦਰਬਾਰ ਲੱਗਾ ਸੀ ਉੱਥੇ ਤੱਕ ਗੱਲ ਕਲਗੀਧਰ ਪਾਤਸ਼ਾਹ ਗਏ। ਬੜਾ ਉੱਚਾ ਸਤਿਗੁਰੂ ਮਹਾਰਾਜ ਦਾ ਸਿੰਘਾਸਣ ਤਿਆਰ ਕੀਤਾ, ਸਤਿਗੁਰੂ ਜੀ ਮਹਾਰਾਜ ਬਿਰਾਜਮਾਨ ਹੋਏ, ਬੜਾ ਸਨਮਾਨ ਕੀਤਾ ਉਹਨੇ ਕਲਗੀਧਰ ਪਾਤਸ਼ਾਹ ਦਾ। ਤੇ ਬਹਾਦਰ ਸ਼ਾਹ ਦੇ ਕੋਲ ਆਲੇ ਦੁਆਲੇ ਦੇ ਲੋਕ ਆਉਂਦੇ ਸੀ ਤੇ ਉੱਥੇ ਨਾ ਇੱਕ ਸ਼ੇਰ ਦਾ ਬੜਾ ਹੀ ਲੋਕਾਂ ਨੂੰ ਖੌਫ ਸੀ, ਬੜੀ ਦਹਿਸ਼ਤ ਸੀ। ਉਹ ਜੰਗਲ ਵਿੱਚੋਂ ਸ਼ੇਰ ਆ ਜਾਂਦੇ ਸੀ ਤੇ ਲੋਕਾਂ ਨੂੰ ਮਾਰ ਦਿੰਦਾ ਸੀ। ਉਹਨਾਂ ਨੇ ਬਾਦਸ਼ਾਹ ਨੂੰ ਆਖਿਆ, ਬਹਾਦਰ ਸ਼ਾਹ ਨੂੰ, ਵੀ ਤੁਸੀਂ ਇਸ ਸ਼ੇਰ ਦਾ ਕੁਛ ਕਰੋ। ਉਹਨੇ ਆਪਣੇ ਜਰਨੈਲ ਭੇਜੇ ਦੋ ਤਿੰਨ, ਉਹਨਾਂ ਨੇ ਖਤਮ ਕਰ ਦਿੱਤੇ, ਸ਼ੇਰ ਨੇ ਮਾਰ ਦਿੱਤੇ। ਬੜਾ ਤਕੜਾ ਸ਼ੇਰ ਸੀ। ਤੇ ਉਹਨੇ ਮਨ ਵਿੱਚ ਸੋਚਿਆ ਵੀ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ ਆਪਾਂ। ਬਹਾਦਰ ਸ਼ਾਹ ਬੇਨਤੀ ਕਰਦਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਕਹਿਣ ਲੱਗਾ ਵੀ ਬੜਾ ਖੌਫ ਹੈ, ਬੜੀ ਦਹਿਸ਼ਤ ਹੈ ਪਿੰਡ ਦੇ ਲੋਕਾਂ ਦੇ ਵਿੱਚ, ਸ਼ੇਰ ਬੜਾ ਖਤਰਨਾਕ ਹੈ ਤੇ ਹੋ ਸਕੇ ਤਾਂ ਤੁਸੀਂ ਉਹਦਾ ਸ਼ਿਕਾਰ ਕਰ ਦਿਓ। ਮਹਾਰਾਜ ਕਹਿਣ ਲੱਗੇ ਕੋਈ ਗੱਲ ਨਹੀਂ, ਤਿਆਰੀ ਕਰਦੇ ਹਾਂ। ਉਨੀ ਦੇਰ ਵਿੱਚ ਇੱਕ ਗੁਰੂ ਕਾ ਸਿੱਖ ਖੜਾ ਹੋ ਗਿਆ ਤੇ ਉਹਦਾ ਨਾਮ ਸੀ ਭਾਈ ਰੋਸ਼ਨ ਸਿੰਘ। ਉਹਨੇ ਆਖਿਆ, ਸਤਿਗੁਰੂ ਮਹਾਰਾਜ ਤੁਹਾਨੂੰ ਜਾਣ ਦੀ ਲੋੜ ਨਹੀਂ ਹੈ, ਅਸੀਂ ਜਾਵਾਂਗੇ, ਸਿਰਫ ਤੁਸੀਂ ਆਸ਼ੀਰਵਾਦ ਦਿਓ, ਤੁਸੀਂ ਥਾਪੜਾ ਦਿਓ, ਮੈਂ ਜਾਵਾਂਗਾ। ਕਲਗੀਧਰ ਪਾਤਸ਼ਾਹ ਨੇ ਥਾਪੜਾ ਦਿੱਤਾ ਤੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਦੋਂ ਉਹ ਸ਼ੇਰ ਦਾ ਸਾਹਮਣਾ ਹੋਇਆ ਨਾ, ਇੱਕ ਵਾਰੀ ਤਾਂ ਉਹਨੇ ਹਮਲਾ ਕੀਤਾ ਭਾਈ ਰੋਸ਼ਨ ਸਿੰਘ ਦੇ ਉੱਪਰ, ਪਰ ਭਾਈ ਰੋਸ਼ਨ ਸਿੰਘ ਨੇ ਉਹਦਾ ਵਾਰ ਜਿਹੜਾ ਸੀ ਢਾਲ ਦੇ ਨਾਲ ਰੋਕ ਕੇ ਤਲਵਾਰ ਦੇ ਨਾਲ ਵਾਰ ਕੀਤਾ ਤੇ ਉਸ ਤੋਂ ਬਾਅਦ ਉਹਦੇ ਜਵਾੜੇ ਦੇ ਵਿੱਚ ਹੱਥ ਪਾ ਕੇ ਜਵਾੜਾ ਪਾੜ ਦਿੱਤਾ। ਜੈ ਜੈਕਾਰ ਹੋ ਗਈ ਤੇ ਸ਼ੇਰ ਮਰ ਗਿਆ। ਬੜੇ ਲੋਕ ਖੁਸ਼ ਹੋਏ, ਢੋਲ ਵੱਜਣ ਲੱਗ ਗਏ, ਰੋਸ਼ਨ ਸਿੰਘ ਨੂੰ ਚੁੱਕ ਕੇ ਲਿਆਏ, ਬੜਾ ਸਨਮਾਨ ਕੀਤਾ। ਬਹਾਦਰ ਸ਼ਾਹ ਬੈਠਾ ਇੱਧਰ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਆ। ਤੇ ਬਹਾਦਰ ਸ਼ਾਹ ਪੁੱਛਦਾ ਕਿ ਤੈਨੂੰ ਜੋ ਚਾਹੀਦਾ, ਜੋ ਮੂੰਹ ਦੇ ਵਿੱਚੋਂ ਕਹੇਗਾ ਉਹ ਮੈਂ ਤੈਨੂੰ ਦਿਆਂ। ਦੌਲਤ ਚਾਹੀਦੀ ਆ ਦੁਨੀਆ ਦੀ, ਉਹ ਵੀ ਲੈ ਲਾ, ਰਾਜ ਭਾਗ ਚਾਹੀਦਾ ਕਿਸੇ ਰਿਆਸਤ ਦਾ, ਤੈਨੂੰ ਰਾਜਾ ਬਣਾ ਦਿੰਦੇ ਆ, ਤੈਨੂੰ ਆਪਣੀ ਫੌਜ ਦਾ ਜਰਨੈਲ ਬਣਾ ਦਿੰਦੇ ਆ।
ਉਹ ਕਹਿਣ ਲੱਗਾ ਬੋਲ ਲਿਆ ਨਾ ਤੂੰ ਸਾਰਾ ਕੁਛ? ਬਹਾਦਰ ਸ਼ਾਹ ਨੂੰ ਪੁੱਛਦਾ ਸਿੱਖ, ਤੂੰ ਬੋਲ ਲਿਆ ਨਾ ਸਾਰਾ ਕੁਛ? ਕਹਿਣ ਲੱਗਾ ਜੀ ਹਾਂ। ਦੇਖੋ ਕਿੰਨਾ ਫਰਕ ਅੱਜ ਦੇ ਸਿੱਖਾਂ ਦੇ ਵਿੱਚ ਉਸ ਸਿੱਖਾਂ ਦੇ। ਅੱਜ ਦਾ ਸਿੱਖ ਤੇ ਕਦੇ ਕੁਰਸੀ ਮਿਲ ਲਈ ਹੋਵੇ ਨਾ ਤਾਂ ਭਾਵੇਂ ਫਿਰ ਉਹ ਸਾਰਾ ਕੁਛ ਛੱਡ ਕੇ ਉੱਧਰ ਭੱਜ ਜਾਂਦੇ ਆ। ਤੇ ਉਹ ਸਿੱਖ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਸਾਹਮਣੇ ਬੈਠੇ ਆ। ਕਹਿਣ ਲੱਗਾ ਬਾਦਸ਼ਾਹ ਝੋਲੀ ਮੇਰੀ ਇੱਕ ਹੈ ਤੇ ਗੁਰੂ ਵੀ ਮੇਰਾ ਇੱਕੋ ਹੀ ਆ, ਤੇ ਇੱਕ ਝੋਲੀ ਮੈਂ ਆਪਣੇ ਗੁਰੂ ਦੇ ਅੱਗੇ ਅੱਡਦਾ, ਮੈਂ ਹੋਰ ਕਿਸੇ ਕੋਲ ਨਹੀਂ ਮੰਗਦਾ, ਮੈਂ ਤੇਰੇ ਕੋਲ ਨਹੀਂ ਮੰਗਣਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮੇਰਾ ਗੁਰੂ ਸਮਰੱਥ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਤੇ ਜਿਨ੍ਹਾਂ ਦੇ ਉੱਪਰ ਪ੍ਰਮਾਤਮਾ ਦੀ ਰਹਿਮਤ ਹੁੰਦੀ ਆ, ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਜਿਨ੍ਹਾਂ ਨੇ ਉਹਦੇ ਹੁਕਮ ਨੂੰ ਸਮਝ ਲਿਆ, ਉਹਦੇ ਵਿੱਚ ਲੀਨ ਹੋ ਗਏ। ਜੋ ਕਿਛ ਵਰਤੇ ਸਭ ਤੇਰਾ ਭਾਣਾ, ਹੁਕਮ ਬੁੱਝੇ ਸੋ ਸੱਚ ਸਮਾਣਾ। ਕਰ ਕਿਰਪਾ ਦੀਜੈ ਪ੍ਰਭ ਦਾਨ। ਹੇ ਸਤਿਗੁਰੂ ਕਿਰਪਾ ਕਰਕੇ ਮੈਨੂੰ ਦਾਨ ਬਖਸ਼ਿਸ਼ ਕਰ। ਬੜਾ ਕੁਛ ਪ੍ਰਮਾਤਮਾ ਦੀ ਰਹਿਮਤ। ਜਿੱਦਾਂ ਮੈਂ ਗੱਲ ਕੀਤੀ ਮਹਾਰਾਜਾ ਰਣਜੀਤ ਸਿੰਘ ਦੀ ਅੱਜ ਬਰਸੀ ਆ। ਰਾਜੇ ਤਾਂ ਬਹੁਤ ਹੋਏ ਆ ਪਰ ਬਰਸੀਆਂ ਨਹੀਂ ਮਨਾਈਆਂ ਜਾਂਦੀਆਂ। ਪਰ ਮਹਾਰਾਜਾ ਰਣਜੀਤ ਸਿੰਘ ਰਾਜੇ ਹੋਏ ਆ, ਕੋਈ ਮੰਦਰਾਂ ਪਿੱਛੇ ਲੜਦਾ ਸੀ, ਕੋਈ ਮਸੀਤਾਂ ਪਿੱਛੇ ਲੜਦਾ ਸੀ, ਕੋਈ ਮੰਦਰ ਢਾਉਂਦਾ ਸੀ ਤੇ ਕੋਈ ਮਸੀਤਾਂ ਢਾਉਂਦਾ ਸੀ। ਐਸਾ ਰਾਜਾ ਸੀ ਮਹਾਰਾਜਾ ਰਣਜੀਤ ਸਿੰਘ ਜਿਹੜਾ ਮੰਦਰ ਵੀ ਬਣਾਉਂਦਾ ਸੀ ਤੇ ਮਸੀਤਾਂ ਵੀ ਬਣਾਉਂਦਾ ਸੀ। ਸਾਰੇ ਧਰਮਾਂ ਨੂੰ ਬਰਾਬਰ ਦਾ ਸਨਮਾਨ ਦਿੱਤਾ ਜਾਂਦਾ ਸੀ। ਮੁਸਲਮਾਨਾਂ ਨੂੰ ਵਿਦੇਸ਼ ਮੰਤਰੀ ਬਣਾਉਂਦਾ ਆਪਣੇ ਰਾਜ ਦੇ ਵਿੱਚ, ਹਿੰਦੂਆਂ ਨੂੰ ਜਰਨੈਲ ਬਣਾਉਂਦਾ ਹੈ। ਵੱਖਰੀ ਗੱਲ ਹੈ ਬਾਅਦ ਵਿੱਚ ਗੱਦਾਰੀ ਵੀ ਉਹਨਾਂ ਨੇ ਕੀਤੀ ਹੈ, ਬਹੁਤ ਕੁਝ ਕੀਤਾ, ਬਗਾਵਤ ਕੀਤੀ, ਗੱਦਾਰੀ ਕੀਤੀ ਆ। ਪਰ ਉਹ ਸ਼ਖਸੀਅਤ, ਇੱਕ ਦਿਨ ਨਾ ਇੱਕ ਫਕੀਰ ਬੈਠਾ ਹੋਇਆ ਬੜਾ ਪਛਤਾਵੇ ਦੇ ਵਿੱਚ, ਤੇ ਮਹਾਰਾਜਾ ਰਣਜੀਤ ਸਿੰਘ ਦੀ ਆਦਤ ਸੀ ਕਿ ਭੇਸ ਬਦਲ ਕੇ ਲੋਕਾਂ ਦੇ ਵਿੱਚ ਵਿਚਰਦਾ ਸੀ, ਲੋਕੀ ਸਿੱਖ ਰਾਜ ਵਾਸਤੇ ਕਹਿੰਦੇ ਕੀ ਹੈ। ਤੇ ਉਹ ਫਕੀਰ ਕੋਲ ਜਾ ਕੇ ਬਹਿ ਗਿਆ, ਭੇਸ ਬਦਲਿਆ ਹੋਇਆ ਸੀ ਤੇ ਬੜਾ ਔਖਾ ਜਿਹਾ ਬੋਲ ਰਿਹਾ ਸੀ। ਤੇ ਉਹਨੂੰ ਪੁੱਛਦਾ ਵੀ ਫਕੀਰ ਸਾਈਂ ਗੱਲ ਕੀ ਹੈ? ਉਹ ਕਹਿਣ ਲੱਗਾ ਗੱਲ ਇਹ ਹੈ ਨਾ, ਮੈਂ ਕੁਰਾਨ ਦਾ ਤਰਜਮਾ ਕੀਤਾ, ਉਹਦੇ ਅਰਥ ਕੀਤੇ ਆ, ਤੇ ਜੇ ਹੁੰਦਾ ਨਾ ਕੋਈ ਮੁਸਲਮਾਨ ਰਾਜਾ ਤੇ ਫਿਰ ਇਹਦੀਆਂ ਕਾਪੀਆਂ ਕਰਾ ਕੇ ਹੋਰ ਵੰਡਦਾ, ਪਰ ਹੁਣ ਗੱਲ ਇਹ ਆ ਵੀ ਇਹ ਰਾਜਾ ਸਾਡੇ ਰਾਜ ਦਾ ਸਿੱਖ ਹੈ ਤੇ ਹੋ ਹੀ ਨਹੀਂ ਸਕਦਾ ਕੰਮ।
ਕਹਿਣ ਲੱਗਾ ਮੈਨੂੰ ਦੇ, ਮੈਂ ਕਰਾਉਣਾ ਕਾਪੀਆਂ। ਕਹਿਣ ਲੱਗਾ ਤੂੰ ਕੌਣ ਆ? ਕਹਿੰਦਾ ਮੈਂ ਰਣਜੀਤ ਸਿੰਘ, ਜਿਹਨੂੰ ਤੂੰ ਬੁਰਾ ਕਹਿ ਰਿਹਾ ਨਾ, ਮੈਂ ਹੀ ਆ ਰਾਜਾ। ਉਹ ਮਹਾਰਾਜਾ ਰਣਜੀਤ ਸਿੰਘ ਜਿਹੜੀਆਂ ਬੜੀਆਂ ਇਤਿਹਾਸ ਦੇ ਵਿੱਚ ਘਟਨਾਵਾਂ ਹੁੰਦੀਆਂ, ਪਰ ਉਹਨੇ ਕੌਮ ਨੂੰ ਮੁੱਖ ਰੱਖਿਆ, ਕੌਮ ਦੇ ਨਾਲ ਬੜਾ ਪਿਆਰ ਰੱਖਿਆ, ਆਪਣੇ ਗੁਰੂ ਨਾਲ ਪਿਆਰ ਰੱਖਿਆ। ਅਤੇ ਇਹ ਵੀ ਲਿਖਿਆ ਜਾਂਦਾ ਵੀ ਉਹਦੀ ਕੁਰਸੀ ਇੱਦਾਂ ਦੀ ਸੀ, ਚੌਂਕੜੀ ਮਾਰ ਕੇ ਬਹਿੰਦਾ ਸੀ, ਤੇ ਜਦੋਂ ਬਹਿੰਦਾ ਸੀ ਤੇ ਉਹਦਾ ਮੂੰਹ ਜਿਹੜਾ ਸੀ, ਜਿੱਧਰ ਉਹਨੇ ਪ੍ਰਕਾਸ਼ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉੱਧਰ ਕੁਰਸੀ ਦਾ ਮੂੰਹ ਆਪਣੇ ਆਪ ਹੋ ਜਾਂਦਾ। ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਦੇ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੀਆਂ ਸ਼ਾਨ ਸ਼ੌਕਤ ਦੇ ਵਾਸਤੇ ਬਹੁਤ ਉਹਨੇ ਕੁਛ ਕੀਤਾ। ਪਰ ਜਿੱਦਣ ਕੁਛ ਘਟਨਾ ਹੋਈ ਹੈ, ਕੋਈ ਗਲਤੀ ਹੋਈ ਹੈ, ਅਕਾਲੀ ਫੂਲਾ ਸਿੰਘ ਜਥੇਦਾਰ ਸੀ, ਉਹਨਾਂ ਨੇ ਬੁਲਾਇਆ ਅਕਾਲ ਤਖਤ। ਅਕਾਲ ਤਖਤ ਸਾਹਿਬ ਬੁਲਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਵੀ ਦਿੱਤੀ, ਉਹਨੇ ਸਜ਼ਾ ਮੰਨੀ ਵੀ ਮਹਾਰਾਜਾ ਰਣਜੀਤ ਸਿੰਘ। ਉਹ ਕਿਉਂਕਿ ਉਹ ਚਲਾ ਗਿਆ, ਮਾਫ ਕਰਨਾ, ਉਹ ਸਾਨੂੰ ਇਹ ਗੱਲਾਂ ਸਿੱਖਿਆ ਦਿੰਦੀਆਂ। ਉਹ ਦਾੜਾ ਕਾਲਾ ਕਰਕੇ ਚਲਾ ਗਿਆ ਤੇ ਅਕਾਲੀ ਫੂਲਾ ਸਿੰਘ ਨੇ ਆਖਿਆ ਜੀ, ਕਹਿੰਦੇ ਕਹਿ ਦੇ ਬੁੱਢੇ ਢੱਗੇ ਨੂੰ, ਕਿਉਂ ਕਾਲਾ ਕਰਦਾ ਬੱਗੇ ਨੂੰ, ਜੇ ਆਖਰ ਨੂੰ ਮਰਨਾ ਤੇ ਮੂੰਹ ਕਾਲਾ ਕਿਉਂ ਕਰਦਾ। ਤੇ ਉਹ ਮੰਨ ਗਿਆ ਸੀ ਉਸ ਦਿਨ, ਉਹਨੇ ਗੱਲ ਮੰਨ ਲਈ। ਅੱਜ ਦੇ ਜਥੇਦਾਰ, ਅੱਜ ਦੇ ਸਿੱਖ, ਮੈਂ ਹੈਰਾਨ ਹੋ ਗਿਆ, ਸ਼ਾਮੀ ਖਬਰ ਪੜ੍ਹ ਰਿਹਾ ਸੀ, ਸਾਡੀ ਕੌਮ ਦੇ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹਾਈ ਕੋਰਟ ਗਏ ਆ। ਵੀ ਜਿਹੜੀ ਦੁਨੀਆ ਅਕਾਲ ਤਖਤ ਸਾਹਿਬ ਹੁੰਦੀ ਵੀ ਤੈਨੂੰ ਅਕਾਲ ਤਖਤ ਸਾਹਿਬ ਤੇ ਭਰੋਸਾ ਨਹੀਂ ਵੀ ਮੇਰੀ ਨੌਕਰੀ ਨਾ ਚਲੇ ਜਾਏ ਤੇ ਹਾਈ ਕੋਰਟ ਚਲੇ। ਉੱਦਾਂ ਦੇ ਵੀ ਜਥੇਦਾਰ ਵੀ ਮੈਨੂੰ ਜਥੇਦਾਰੀ ਤੋਂ ਲਾਹ ਤਾਂ ਮੈਨੂੰ ਹੈੱਡ ਗ੍ਰੰਥੀ ਤੋਂ ਨਾ ਲਾਹ ਦਿੱਤਾ ਜਾਏ। ਉਹ ਸਰਕਾਰ ਦੇ, ਤੁਹਾਨੂੰ ਤਾਂ ਗੁਰੂ ਮਹਾਰਾਜ ਸੁਪਰੀਮ ਕੋਰਟ ਦੇ ਨਾਲ ਜੋੜਿਆ, ਅਕਾਲ ਤਖਤ ਸਾਹਿਬ ਦੇ ਨਾਲ ਜੋੜਿਆ, ਤੇ ਉਹਦਾ ਹੁਕਮ ਚੱਲਦਾ। ਤੇ ਮਹਾਰਾਜ ਕਹਿੰਦੇ ਕਰ ਕਿਰਪਾ ਦੀਜੇ ਪ੍ਰਭ ਦਾਨ, ਜਿਹਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਸਾਰੀਆਂ ਬਖਸ਼ਿਸ਼ਾਂ ਮਿਲਦੀਆਂ, ਨਾਨਕ ਸਿਮਰੈ ਨਾਮ ਨਿਧਾਨ। ਇਹ ਜਿਹੜੇ ਖਜ਼ਾਨੇ ਮਿਲਦੇ ਨਾ, ਨਾਮ ਦੇ ਵਿੱਚ ਜੁੜ ਕੇ ਮਿਲਦੇ ਆ ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ, ਤੇਰਾ ਨਾਮ ਸਿਮਰਨ ਕਰਕੇ ਮੈਨੂੰ ਇਹ ਸਭ ਕੁਝ ਮਿਲ ਜਾਏ, ਇਹ ਦਾਨ ਦੇ ਦਿਓ। ਕਰ ਕਿਰਪਾ ਦੀਜੈ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਧਾਨ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।